ਥੋੜੇ ਚਿਰ ਪਹਿਲਾਂ ਪਰੀ ਨੇ ਮੈਨੂੰ ਦੱਸਿਆ ਹੈ ਕਿ ਸਾਡਾ ਮੁੰਡਾ ਜਸਨੂਰ ਸਿੰਘ Patwal ਪੇਪਰਾਂ ਚੋਂ ਫੇਲ ਹੋ ਗਿਆ। ਹਾਂਜੀ, ਉਹ ਤੂੰ ਹੱਸਦਾ ਪਿਆ, ਤੂੰ ਪੇਪਰਾਂ ਚੋਂ ਫੇਲ ਹੋ ਗਿਆ।
ਹੂੰ। ਤੇ ਤੂੰ ਮੈਨੂੰ ਕਿਉਂ ਮਾਰੀ?
ਤੇ ਮੈਂ ਮਾਰੀ ਕਦੋਂ? ਮੈਂ ਤੈਨੂੰ ਡਾਂਟਾਂ ਵੀ ਨਾ ਹੁਣ ਹੈ। ਰੀਡਿੰਗ ਦਾ ਸਬਜੈਕਟ ਆ ਗਿਆ ਤੇ ਇੱਧਰ ਚੈੱਕ ਕਰੋ, ਗਲਤ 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 ਗਲਤ।
ਹੂੰ।
ਐਦਾਂ ਨਹੀਂ ਚੱਲਣਾ, ਤੈਨੂੰ ਮੈਂ ਭਾਂਡਿਆਂ ਵਾਲੀ ਦੁਕਾਨ ਤੇ ਲਾ ਦੇਣਾ ਕਿਤੇ। ਹੂੰ ਹੂੰ ਨਹੀਂ, ਹੁਣ ਪੜ੍ਹੇ ਕਰੇਗਾ ਨਾ, ਹੁਣ ਫੇਲ ਹੋ ਗਿਆ ਤੂੰ ਇਸ ਵਾਰ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਅੱਜ ਜੀ ਆ ਕੰਮ ਤੋਂ ਘਰੇ ਆ ਗਿਆ ਸੀ ਤੇ ਆ ਕੇ ਸੋ ਗਿਆ ਵਾਂ। ਤੇ ਹੁਣ ਥੋੜੇ ਚਿਰ ਪਹਿਲਾਂ ਪਰੀ ਨੇ ਮੈਨੂੰ ਦੱਸਿਆ ਹੈ ਕਿ ਸਾਡਾ ਮੁੰਡਾ ਜਸਨੂਰ ਸਿੰਘ Patwal ਪੇਪਰਾਂ ਚੋਂ ਫੇਲ ਹੋ ਗਿਆ। ਤੇ ਮੈਂ ਕਿਹਾ ਹੋ ਨਹੀਂ ਸਕਦਾ। ਤੇ ਫਿਰ ਮੇਰੇ ਅੱਗੇ ਜਦੋਂ ਪੇਪਰ ਆਏ ਤੇ ਸੱਚੀ ਉਹ ਫੇਲ ਸੀ। ਤੇ ਹੁਣ ਇੱਥੇ ਮੈਂ ਇਹਦੀ ਲੈਣਾ ਪਿਆ ਕਲਾਸ ਤੇ ਇਹਦਾ ਰਿਐਕਸ਼ਨ ਚੈੱਕ ਕਰੋ। ਹਾਂਜੀ, ਉਹ ਤੂੰ ਹੱਸਦਾ ਪਿਆ, ਤੂੰ ਪੇਪਰਾਂ ਚੋਂ ਫੇਲ ਹੋ ਗਿਆ।
ਹੂੰ। ਤੇ ਤੂੰ ਮੈਨੂੰ ਕਿਉਂ ਮਾਰੀ?
ਤੇ ਮੈਂ ਮਾਰੀ ਕਦੋਂ? ਮੈਂ ਤੈਨੂੰ ਡਾਂਟਾਂ ਵੀ ਨਾ ਹੁਣ ਹੈ। ਤੇ ਤੁਹਾਨੂੰ ਨਾ ਇਹਦੇ ਐਗਜ਼ਾਮ 'ਚ ਨੰਬਰ ਕਿੰਨੇ ਆਏ ਉਹ ਚੈੱਕ ਕਰਾਉਂਦੇ ਆ ਹੈ। ਤੇ ਇਹ ਹੈ ਜੀ ਲੈਵਲ ਇਹਦਾ ਹੈਗਾ ਪ੍ਰੀ ਕੇਂਦਰ ਤੇ ਸੈਕਿੰਡ ਕੁਆਟਰਲੀ ਅਸਾਈਨਮੈਂਟ ਹੈ, ਸਬਜੈਕਟ ਹੈਗਾ ਇਹ ਮੈਥਮੈਟਿਕਸ ਤੇ ਇਹ ਕੰਮ ਹੈ। ਹੂੰ ਤੇ ਇਹਦੇ ਚੋਂ ਇਹਨੂੰ ਜਿਹੜੇ ਨੰਬਰ ਆਏ ਨੇ ਤੇਤੀ ਚੋਂ ਬੱਤੀ।
ਆਈ।
ਇਹ ਦੇਖ ਕੇ ਮੈਂ ਬਹੁਤ ਖੁਸ਼ ਹੋਇਆ ਹੈ ਤੇ ਹਾਈਲੀ ਮਾਸਟਰਡ। ਤੇ ਇਹਦੇ ਵਾਸਤੇ ਤਾਂ ਤੂੰ ਹੱਸ ਸਕਦਾ, ਓਕੇ। ਇਹ ਚੋਂ ਤੂੰ ਗੁੱਡ ਹੈ, ਇਹ ਚੋਂ ਪਾਸ, ਓਕੇ। ਤੇ ਨੈਕਸਟ ਆਪਾਂ ਚੈੱਕ ਕਰੀਏ, ਇਹਨੂੰ ਇੱਧਰ ਰੱਖ ਦਿੰਦੇ ਆ, ਓਕੇ। ਤੇ ਨੈਕਸਟ ਇਹ ਹੈਗਾ ਜੀ ਸਬਜੈਕਟ ਸਾਇੰਸ ਤੇ ਇਹਦੇ ਚੋਂ ਮੁੰਡੇ ਨੇ ਆਨਸਰ ਸਾਰੇ ਲਗਭਗ ਠੀਕ ਹੀ ਕੀਤੇ ਨੇ ਤੇ ਇਹਦੇ ਚੋਂ ਇਹਦੇ ਨੰਬਰ ਆਏ ਨੇ ਤੀਹ ਵਿੱਚੋਂ ਅਠਾਈ। ਇਹ 'ਚ ਵੀ ਇਹਨੂੰ ਜਿਹੜਾ ਗ੍ਰੇਡ ਮਿਲੀ ਹੈ ਉਹ ਹਾਈਲੀ ਮਾਸਟਰਡ ਮਿਲਿਆ, ਓਕੇ। ਇਹਦੇ ਵਾਸਤੇ ਵੀ ਮੈਂ ਸੈਟੀਸਫਾਈਡ ਆ ਹੈ। ਤੇ ਇਹਨੂੰ ਵੀ ਇੱਥੇ ਰੱਖ ਦੇ। ਤੇ ਹੁਣ ਆ ਜਾਂਦੇ ਆ ਮੇਨ ਮੁੱਦੇ ਤੇ, ਓਕੇ। ਇੱਧਰ ਦੇਖੋ ਹੁਣ ਜਿਹੜੀ ਕਿ ਮੇਨ ਗੱਲ ਹੈ, ਇੱਧਰ ਚੈੱਕ ਕਰੋ। ਹੁਣ ਹੁਣ ਸਬਜੈਕਟ ਆ ਗਿਆ ਰੀਡਿੰਗ ਦਾ। ਇਹਨੂੰ ਛੱਡ ਦੇ, ਇਹਨੂੰ ਇੱਥੇ ਰੱਖ ਦੇ। ਰੀਡਿੰਗ ਦਾ ਸਬਜੈਕਟ ਆ ਗਿਆ ਤੇ ਇੱਧਰ ਚੈੱਕ ਕਰੋ, ਗਲਤ, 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 ਇੱਕ ਸਹੀ ਹੈ ਏ ਲੈਟਰ। ਹੂੰ ਤੇ ਇਹਦੇ ਚੋਂ ਇਹਦੇ ਨੰਬਰ ਆਏ ਨੇ ਤੀਹ ਵਿੱਚੋਂ ਸਤਾਰਾਂ। ਇੱਥੇ ਤੇ ਇੱਕੋ ਹੀ ਆਇਆ ਤੇ ਬਾਕੀ ਜਿਹੜੀਆਂ ਹੋਰ ਕੰਮ ਕੀਤੇ ਨੇ, ਇਹਨਾਂ ਚੋਂ ਥੋੜੇ ਜਿਹੇ ਠੀਕ ਦਿੱਤੇ ਨੇ ਤੇ ਇਹਦੇ 'ਚ ਇਹ ਨੰਬਰ ਸੋਹਣੇ ਆ ਗਏ ਨੇ, ਪਰ ਸਤਾਰਾਂ ਨੇ ਤੀਹ ਵਿੱਚੋਂ। ਹੁਣ ਮੈਨੂੰ ਤੈਨੂੰ ਦੱਸ, ਮੈਨੂੰ ਦੱਸ ਤੂੰ ਤੇ ਤੈਨੂੰ ਇਹ ਨਹੀਂ ਪਤਾ ਕਿਹੜਾ ਹੈ? ਕਿੱਥੇ ਏ? ਤੇ where is letter I? Where is letter U?
U. ਕਿਹੜਾ you?
U.
You.
Where is letter O? Where is letter E? ਤੇ ਇੱਥੇ ਗਲਤ ਕਿਉਂ ਕਰਕੇ ਆਇਆ ਜਦ ਤੈਨੂੰ ਆਂਦਾ ਸੀ ਤੇ? ਹਾਂ ਕੀ, ਹਾਂ ਕੀ? ਜਦ ਤੈਨੂੰ ਇਹ ਪਤਾ ਨੇ ਤੇ ਇੱਥੇ ਗਲਤ ਕਿਉਂ ਕਰਕੇ ਆਇਆ? ਦੇਖੋ, ਸਾਰੇ ਕਾਂਟੇ ਵੱਜੇ ਹੋਏ ਨੇ। ਹੈ ਕੀ ਗੱਲ? ਐਦਾਂ ਹੱਸ ਕੇ ਨਾ ਦਿਖਾ। ਤੂੰ ਬਹੁਤ ਕਮਜ਼ੋਰ ਹੈ ਸਟੱਡੀ ਵਿੱਚ, ਤੈਨੂੰ A B C D ਨਹੀਂ ਆਉਂਦੀ ਹੈਗੀ। ਹੂੰ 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 ਨਹੀਂ, ਹੁਣ ਪੜ੍ਹੇ ਕਰੇਗਾ ਨਾ? ਹੁਣ ਫੇਲ ਹੋ ਗਿਆ ਤੂੰ ਇਸ ਵਾਰ। ਤੇ ਇਹ 'ਚ ਸਿਰਫ ਇਹਨੂੰ ਇਹ ਜਿਹੜੇ ਕੋਈ ਵੀ ਇਹਨੂੰ ਸਹੀ ਨਹੀਂ ਮਿਲਿਆ, ਸਿਰਫ ਸਤਾਰਾਂ ਨੰਬਰ ਹੀ ਮਿਲੇ ਨੇ। ਕੋਈ ਇਹ ਚੋਂ highly mastered, satisfied, mastered, average, moving towards mastery, processing, ਕੋਈ ਨਹੀਂ ਮਿਲਿਆ ਇਹਨੂੰ, ਕੁਛ ਨਹੀਂ ਮਿਲਿਆ। ਤੇ ਤੂੰ ਨਾ ਹੁਣ ਹਾਰਡ ਵਰਕਿੰਗ ਕਰਨੀ ਹੈ, ਓਕੇ? ਭੂਆ ਤੈਨੂੰ ਪੜ੍ਹਾਉਂਦੀ ਹੈ ਨਾ, ਤੇ ਧਿਆਨ ਨਾਲ ਪੜ੍ਹਿਆ ਕਰ। ਹਾਂ ਹਾਂ ਕਰੀ ਜਾਂਦਾ ਹੈ। ਤੇ ਹੁਣ ਨੈਕਸਟ ਐਗਜ਼ਾਮ ਦੇਖਦੇ ਆ ਇਹਦਾ। ਇਹਨੂੰ ਵੀ ਸਾਈਡ ਤੇ ਰੱਖਦੇ ਆ, ਇਹ ਚ ਫੇਲ ਹੈ ਮੁੰਡਾ। ਹੈ ਹੈਗਾ ਤੇ ਪਾਸ ਹੀ ਹੈ, ਪਰ ਨੰਬਰ ਘੱਟ ਨੇ ਤੇਰੇ। ਤੀਹ ਚੋਂ ਸਤਾਰਾਂ, ਪਾਸ ਹੀ ਹੈ, ਪਰ ਨੰਬਰ ਬਹੁਤ ਘੱਟ ਹੈ ਪੁੱਤ ਤੇਰੇ। ਤੂੰ ਹੱਸ ਕੇ ਨਾ ਦਿਖਾ ਮੈਨੂੰ। ਹਾਂ, ਹੁਣ ਨੈਕਸਟ ਦੇਖਦੇ ਆ। ਇਹ ਹੈਗਾ ਲੈਂਗੁਏਜ ਦਾ ਰਿਜ਼ਲਟ ਤੇ ਇਹਦੇ ਚੋਂ ਮੁੰਡੇ ਦੇ ਆਏ ਨੇ ਪੱਚੀ ਚੋਂ ਸਤਾਰਾਂ। ਇਹ 'ਚ ਵੀ ਦੇਖਿਆ ਜਾਵੇ ਤੇ ਅੱਸੀ ਪਰਸੈਂਟ ਨੰਬਰ ਨੇ, ਕੋਈ ਖਾਸ ਨਹੀਂ ਹੈਗੇ। ਪੱਚੀ ਚੋਂ ਆਣੇ ਚਾਹੀਦੇ ਸੀ ਤੇਈ ਚੋਂ ਵੀ ਬਾਈ ਤੇਈ ਤੇ ਆਣੇ ਚਾਹੀਦੇ ਸੀ। ਹੈ ਹੂੰ ਇਹ ਨਾ ਕਰਕੇ ਦਿਖਾਇਆ ਕਰ। ਕੀ ਹੋਇਆ?
ਹਾਸਾ ਕਾਹਦਾ ਆਂਦਾ ਪਿਆ? ਹੁਣੇ ਤੈਨੂੰ ਮੈਂ ਕੁਝ ਪੁੱਛਾਂਗਾ ਨਾ A B C D, ਤੇ ਤੈਨੂੰ ਨਾ ਛੀ ਆ ਜਾਣਾ। ਤੂੰ ਨਾ ਮੈਨੂੰ ਹੱਸ ਹੱਸ ਕੇ ਨਾ ਦਿਖਾ। ਮੈਂ ਤੇਰੀ ਮੰਮੀ ਕੋਲੋਂ ਮੰਗਾਇਆ, ਹੁਣੇ ਮੈਂ ਤੇਰੇ ਤੋਂ ਪੁੱਛਣੇ ਨੇ A B C D ਦੇ ਲੈਟਰ।
ਮੈਂ ਪੁੱਛੂੰਗਾ।
ਤੂੰ ਕਿਉਂ ਪੁੱਛੇਗਾ? ਮੈਂ ਥੋੜੀ ਪੜ੍ਹਦਾ, ਤੂੰ ਪੜ੍ਹਦਾ।
ਨਹੀਂ, ਮੈਂ ਪੜ੍ਹਦੀ ਹਾਂ।
ਹਾਂ, ਤੇ ਫਿਰ ਮੈਂ ਪੁੱਛਾਂਗਾ ਨਾ ਤੈਨੂੰ ਵੀ ਵਿਚ ਲੈਟਰ is this, ਤੇ ਤੂੰ ਦੱਸਣਾ ਹੈ। ਓਕੇ?
ਪੜ੍ਹਾਂਗਾ।
ਤੂੰ ਪੜ੍ਹੇਗਾ ਨਾ?
ਹਾਂ, ਤੂੰ ਨਾ ਬੋਲੀ।
ਮੈਂ ਨਹੀਂ ਬੋਲਦਾ, ਪਰ ਤੂੰ ਸਹੀ ਦੱਸਣਾ, ਓਕੇ?
ਹਾਂ।
ਹਾਂ। ਤੂੰ ਫੇਲ ਹੋ ਗਿਆ। ਟੀਚਰ ਤੇਰੀ ਕਹਿੰਦੀ ਤੂੰ ਸਟੱਡੀ ਨਹੀਂ ਕਰਦਾ ਸਕੂਲ 'ਚ। ਸਹਿਜੀ ਸਟੱਡੀ ਕਰਦਾ, ਤੂੰ ਨਹੀਂ ਕਰਦਾ। ਸਹਿਜੀ ਟੌਪ ਕੀਤਾ ਜਦ ਕਿ ਸਕੂਲ ਵੀ ਨਹੀਂ ਜਾਂਦਾ, ਤੇ ਤੂੰ ਸਕੂਲ ਰੋਜ਼ ਡੇਲੀ ਜਾ ਤੇ ਫੇਲ ਹੋ ਕੇ ਆ ਜਾ, ਓਕੇ? ਘੱਟ ਨੰਬਰ ਲੈ ਕੇ ਆ। ਐਦਾਂ ਨਹੀਂ ਚੱਲਣਾ। ਤੈਨੂੰ ਮੈਂ ਭਾਂਡਿਆਂ ਵਾਲੀ ਦੁਕਾਨ ਤੇ ਲਾ ਦੇਣਾ ਕਿਤੇ। ਹਾਂ, ਉਹ ਆ ਗਈ ਤੇਰੀ ਮੰਮੀ, ਹੁਣੇ ਦੇਖਦੇ ਆ। ਹੱਸਣਾ।
ਕਿਉਂ ਨਹੀਂ ਲੈ?
ਇਹ ਪਰੀ ਲੈ ਕੇ ਆਈ।
ਇਹ ਕਲਰ ਕਰਨੇ ਥੇ।
ਕਲਰ ਨਹੀਂ ਕਰਨੇ। ਹੁਣ ਇਹ ਚੋਂ ਮੈਨੂੰ ਦੱਸ, A B C D ਪੜ੍ਹ ਕੇ ਸੁਣਾ। ਉੱਚੀ ਉੱਚੀ।
I
ਉੱਚੀ ਉੱਚੀ ਬੋਲ। A।
A
next ਵੀ ਬੋਲ ਹੁਣ।
B C D
ਹੂੰ। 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 ਹੂੰ।
I
ਅਟਕ ਗਿਆ ਨਾ ਤੂੰ, ਹੈ ਨਾ? F
F
G G
H I
Ki A J
J K K L M P N O P Q R S T U W X Y
K N Z। ਹੁਣ ਮੈਂ ਤੈਨੂੰ ਪੁੱਛਾਂਗਾ ਇਹ ਚੋਂ, where is letter I? Okay, letter B, letter J. J for jug. No.
ਏਦਾਂ ਜੋੜਨਗੇ।
ਏਦਾਂ।
ਏਦਾਂ।
ਹਾਂ।
J.
J for jug. Okay. Uh, K.
K.
K for kite. Okay. Where is letter O? Where is letter P? Where is letter S?
S.
Where is letter U?
U ਕਿੱਦਾਂ you?
U for umbrella.
ਏਦਾਂ।
ਏਦਾਂ
ਕਿੱਥੇ ਮੈਨੂੰ ਲੱਭਦੀ ਪਈ।
ਲੱਭੋ ਫਿਰ ਤੇ। ਹਾਂ, ਵੇਅਰ is letter W?
W ਕਿੱਦਾਂ?
ਹਾਂ, W. No, this is M. ਇਹਦਾ ਪੁੱਠਾ ਕਰ, ਇਹਦਾ ਪੁੱਠਾ ਕਰ। ਹਾਂ, W।
W.
ਹਾਂ, where is letter Y?
Y.
Y.
ਕਿੱਦਾਂ ਜੋੜਦੇ?
ਹਾਂ, ਕਿੱਥੇ Y? ਇਹ ਰਿਹਾ। ਐਦਾਂ ਜੋ ਹੁੰਦੀ ਹੈ। ਤੂੰ ਨਾ ਬੰਦਾ ਬਣ ਜਾ ਬੰਦਾ, ਤੈਨੂੰ A B C D ਨਹੀਂ ਆਂਦੀ। ਹਾਂ, ਹੱਸ ਕੇ ਨਾ ਦਿਖਾ। ਤਾਂ ਹੁਣ ਜੇ ਤੂੰ ਬਾਈਕ ਲੈਣੀ ਹੈ, ਬਾਈਕ ਸੈਜੀ ਵਰਗੀ, ਪਹਿਲਾਂ ਮੈਨੂੰ ਨਾ A B C D ਸਾਰੀ ਨਾ ਤੈਨੂੰ ਆਣੀ ਚਾਹੀਦੀ ਹੈ।
ਹਾਂ। ਕਿਹੜੀ?
ਜਿੱਦਣ ਤੈਨੂੰ ਸਾਰੀ A B C D ਆਏਗੀ, ਉਦਣ ਮੈਂ ਤੈਨੂੰ ਬਾਈਕ ਲੈ ਦਾਂਗਾ।
ਕਿਹੜੀ?
ਜਿੱਦਾਂ ਦੀ ਸੈਜੀ ਵਰਗੀ,
ਕਿੱਦਾਂ?
ਸੈਜੀ ਵਰਗੀ ਬਾਈਕ ਲੈ ਦਾਂਗਾ। A B C D ਸਾਰੀ ਯਾਦ ਕਰ ਲੈ।
ਕਿੱਦਾਂ ਸਾਈਕਲ ਹੁੰਦੀ?
ਹਾਂ, ਸਾਈਕਲ ਵਾਲੀ। ਓਕੇ। ਤੇ ਆਹੋ, ਉਹਨੂੰ ਬਰਥਡੇ ਤੇ ਮਿਲੀ ਸੀ ਪਤਾ।
ਜੋ ਬੜੀ ਸੀ ਮੇਰੀ।
ਆਹੋ, ਬਰਥਡੇ ਤੇ ਮਿਲੀ ਸੀ। ਆਹੋ। ਤੇ ਹੁਣ ਪੜ੍ਹੇਗਾ, ਸਟੱਡੀ ਕਰੇਗਾ, ਇਹ ਸਾਰਾ ਨਾ ਯਾਦ ਕਰਕੇ ਆ ਤੇ ਕਲਰ ਕਰਕੇ ਆ, ਤੇ ਕੱਲ ਨੂੰ ਮੈਂ ਤੇਰਾ ਨਾ ਫਿਰ ਟੈਸਟ ਲੈਣਾ, ਤੇ ਜੇ ਤੂੰ ਪਾਸ ਕਰੇਗਾ ਤਾਂ ਤੈਨੂੰ ਬਾਈਕ ਲੈ ਕੇ ਦੇਣੀ ਹੈ, ਨਹੀਂ ਤੇ ਨਹੀਂ ਲੈ ਕੇ ਦੇਣੀ।
ਹਾਂ। ਹਾਂ।
ਓਕੇ।
ਹਾਂ। A B C D E F G
ਹੂੰ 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 okay.
H I J K L
ਹੂੰ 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 ਹੂੰ
M M
M ਹੂੰ
N O P U R
ਹੂੰ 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 ਹੂੰ
S U T.
ਹੂੰ T. ਹੂੰ
A for umbrella.
ਨਹੀਂ, U.
U
V
V
W.
W
ਅੱਗੇ ਕੀ ਹੈ?
X
ਹੂੰ
Y
ਹੂੰ
Z.
ਹੂੰ ਸਾਈਕਲ ਲੈਣ ਦੇ ਚੱਕਰ 'ਚ ਤੇ ਤੂੰ ਮੈਨੂੰ ਸੁਣਾਉਣਾ ਪਿਆ ਹੈ। ਉੱਦਾਂ ਮੈਂ ਤੈਨੂੰ ਪੁੱਛਿਆ ਤੇ ਐਫ ਤੇ ਅਟਕ ਗਿਆ ਪਹਿਲਾਂ ਹੈ। ਇਹਦਾ ਰੱਟਾ ਮਾਰ ਲੈ ਹੈ। ਰੈਂਡਮ ਤੇਰੇ ਤੋਂ ਪੁੱਛਿਆ ਕਰਾਂਗਾ, ਦੱਸੇ ਕਰੇਗਾ ਤੇ ਫਿਰ ਤੈਨੂੰ ਮੈਂ ਲੈ ਕੇ ਦਊਂਗਾ। ਓਕੇ, ਠੀਕ ਹੈ?
ਹਾਂ।
ਓਕੇ, ਹੁਣ ਸਟੱਡੀ ਕਰ ਲੈ ਤੇ ਫਿਰ ਕਰਾਂਗੇ ਗੱਲ। ਪਰੀ ਦੇਖ ਲੈ ਹੈ, ਪਹਿਲੀ ਵਾਰ ਚ ਅਟਕ ਗਿਆ ਹੀ ਹੈ ਐਫ ਤੇ, ਉਦੋਂ ਬਾਅਦ ਨਹੀਂ ਪਤਾ। ਤੇ ਜਦੋਂ ਹੁਣ ਸਾਈਕਲ ਦਾ ਨਾਂ ਆਇਆ ਤੇ ਹੁਣ ਸੁਣਾ ਛੱਡੀ ਏ।
ਹੁਣ ਬਾਈਕ ਲੈਣੀ।
ਹਾਂ, ਇਹਨੇ ਬਾਈਕ ਲੈਣੀ ਵੱਡੇ ਨੇ। ਤੂੰ ਬੰਦਾ ਬਣ ਜਾ ਬੰਦਾ।
ਉਹ ਮੈਂ ਹਾਂਗਕਾਂਗ ਜਾ ਕੇ ਉਹਨੂੰ ਚਲਾਣੇ ਆ ਗਈ ਸੀ।
ਹਾਂਗਕਾਂਗ ਜਾ, ਬਾਈਕ ਚਲਾਣੀ ਆ ਗਈ, A B C ਨਹੀਂ ਤੈਨੂੰ ਆਈ।
ਮਾਰ ਪੈਣੀ ਕਰਨੀ ਹੁਣ ਤੈਨੂੰ ਜੇ ਤੂੰ ਨਾ ਪੜਿਆ ਤੇ। ਭਾਂਡਿਆਂ ਵਾਲੀ ਦੁਕਾਨ ਤੇ ਲਾ ਦੇਣਾ ਤੈਨੂੰ ਕਿਤੇ ਮੈਂ, ਚਰਨਜੀਤ ਦੀ ਦੁਕਾਨ ਤੇ ਇੰਡੀਆ। ਗੁੱਸਾ ਕਾਸਾ ਮੈਨੂੰ ਨਾ ਦਿਖਾਈ। ਹਾਂ, ਮੈਂ ਨਹੀਂ ਦਵਾਣੀ ਇਹਨੂੰ ਬਾਈਕ, ਓਕੇ? ਪਰੀ ਮੈਂ ਨਹੀਂ ਦਵਾਣੀ, ਐ ਮੇਰੇ ਨਾਲ ਗੁੱਸਾ ਕਰਦਾ। ਸੌਰੀ ਕਰ।
ਝੂਠ।
ਪੜੇਗਾ?
ਹਾਂ।
ਓਕੇ, ਇਹ ਕਰੋ ਯਾਦ, ਉੱਤੇ ਦੀਦੀਆਂ ਕੋ ਜਾ ਕੇ ਨਾ ਕਰੋ ਯਾਦ। ਤੇ ਉਹਨਾਂ ਦਾ ਨਹੀਂ ਹਜੇ ਆਇਆ ਬਾਣੀ ਤੇ ਸਿਮਰ ਦਾ? ਚਲੋ ਕੋਈ ਨਹੀਂ, ਓਕੇ। ਉਹਨਾਂ ਦਾ ਜਿੱਦਣ ਆਏਗਾ, ਜੇ ਇਹ ਵੀਡੀਓ ਤੇ ਸੋਹਣੇ ਵਿਊ ਕਮੈਂਟ ਆਣਗੇ ਤੇ ਉਹਨਾਂ ਦਾ ਵੀ ਰਿਜ਼ਲਟ ਦਿਖਾਵਾਂਗੇ, ਓਕੇ? ਤੇ ਉਹਨਾਂ ਦੇ ਵੀ ਕਲਾਸ ਲਾਵਾਂਗੇ ਜਿੱਦਾਂ ਤੇਰੀ ਲਾਈਏ। ਤੇ ਦੇਖ ਲਓ ਨੂਰ ਦੇ ਹਾਲ। ਤੇ ਹੁਣ ਉੱਤੇ ਚੱਲਦੇ ਆ, ਹਨੀ ਨੇ ਬੈੱਡ ਬਣਵਾਇਆ ਨਵਾਂ, ਉਹ ਦੇਖਦੇ ਆ। ਤੇ ਹੁਣ ਆਪਾਂ ਆ ਗਏ ਆ ਹਨੀ ਦੇ ਕਮਰੇ 'ਚ ਤੇ ਚੈੱਕ ਕਰੋ ਹਨੀ ਦਾ ਬੈੱਡ। ਓਏ ਹੋਏ।
ਸੋਹਣਾ ਸੋਹਣਾ ਸੋਹਣਾ। ਨਹੀਂ ਹੁਣ।
ਤੇ ਨੂਰ ਨੂੰ ਸਟੱਡੀ ਕਰਾਉਣ ਵਾਸਤੇ ਇੱਥੇ ਵੀ ਲਾਇਆ ਹੋਇਆ। ਹੁਣ ਇੱਥੇ ਦੱਸ ਮੈਨੂੰ ਚੜ ਕੇ। ਤੇ ਹਾਂਜੀ ਦੋਸਤੋ, ਤੁਸੀਂ ਦੇਖਿਆ ਨੂਰ ਪਹਿਲਾਂ ਤੇ ਤਾਂ ਏ ਬੀ ਸੀ ਡੀ ਉਹਨੂੰ ਨਹੀਂ ਆਉਂਦੀ ਸੀ, ਐਫ ਤੇ ਅਟਕ ਗਿਆ ਸੀ। ਤੇ ਉਦੋਂ ਬਾਅਦ ਜਦੋਂ ਮੈਂ ਉਹਨੂੰ ਸਾਈਕਲ ਦਾ ਕਿਹਾ ਤੇ ਫਿਰ ਆਪਣੇ ਆਪ ਹੀ ਉਹਨੇ ਕਾਫੀ ਹੱਦ ਤੱਕ ਉਹਨੇ ਸੁਣਾਈ ਹੈ। ਦੋ ਚਾਰ ਲੈਟਰਸ ਦੇ ਵਿੱਚ ਅਟਕਿਆ ਸੀ ਤੇ ਉਹ ਮੈਂ ਦੱਸੇ, ਤੇ ਉਹ ਤੇ ਹੁਣ ਚਲੋ ਇੰਨਾ ਕੁ ਤੇ ਹੁੰਦਾ ਹੀ ਹੈ, ਤੇ ਬੱਚੇ ਦੀ ਜਾਨ ਥੋੜ੍ਹੀ ਲੈਣੀ ਹੈ। ਮੈਂ ਤੇ ਆਪ ਨਲਾਇਕ ਹੁੰਦਾ ਸੀ, ਹੈ ਮੈਂ ਕੀ ਦੱਸਾਂ ਤੁਹਾਨੂੰ। ਇਹ ਜਿਹੜੇ ਮੈਂ ਡਾਇਲੋਗ ਬੋਲਦਾ ਵਾ, ਤੈਨੂੰ ਭਾਂਡਿਆਂ ਦੀ ਦੁਕਾਨ ਤੇ ਲਾ ਦੇਣਾ, ਇਹ ਮੇਰੀ ਮੰਮੀ ਮੈਨੂੰ ਕਹਿੰਦੀ ਹੁੰਦੀ ਸੀ। ਤੇ ਹੁਣ ਬਾਕੀ ਇੰਨਾ ਪ੍ਰੈਸ਼ਰ ਵੀ ਨਹੀਂ ਪਾਉਣਾ ਬੱਚੇ ਤੇ, ਸਿਖਾ ਸਿਖਾ ਦਾਂਗੇ, ਸਿੱਖ ਲਏਗਾ ਹੌਲੀ ਹੌਲੀ। ਤੇ ਹਜੇ ਤੇ ਫਸਟ ਚਾਰ ਪੰਜ ਮਹੀਨੇ ਹੀ ਹੋਏ ਆ ਅਜੇ ਸਕੂਲ ਜਾਂਦੇ ਨੂੰ। ਅਗਸਤ ਵਿੱਚ ਲੱਗਾ ਇਹਨਾਂ ਦਾ ਸਕੂਲ, ਅਗਸਤ 'ਚ ਲੱਗਾ, ਜੂਨ 'ਚ ਲੱਗਾ, ਜੁਲਾਈ 'ਚ ਲੱਗਾ, ਜੁਲਾਈ ਤੇ ਹੁਣ ਨਵੰਬਰ ਚੱਲਦਾ ਪਿਆ, ਚਾਰ ਪੰਜ ਮਹੀਨੇ ਹੀ ਹੋਏ। ਤੇ ਠੀਕ ਹੈ, ਫਿਰ ਵੀ ਚੱਲ ਜਾਏਗਾ। ਤੇ ਜ਼ਿਆਦਾ ਮੈਂ ਪ੍ਰੈਸ਼ਰ ਪਾ ਕੇ ਵੀ ਰਾਜੀ ਨਹੀਂ ਹੈਗਾ, ਬੱਚਾ ਟੈਨਸ਼ਨ ਲੈ ਜਾਂਦਾ, ਕਿਉਂਕਿ ਮੈਨੂੰ ਆਪ ਨੂੰ ਹੋ ਜਾਂਦੀ ਸੀ ਟੈਨਸ਼ਨ ਸਟੱਡੀ ਦੀ, ਹੈ ਕਿ ਨਹੀਂ? ਮੈਂ ਆਪ ਬੜਾ ਹੁਸ਼ਿਆਰ ਹੁੰਦਾ ਸੀ। ਤੇ ਹੁਣ ਬਸ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ। ਰਾਤ ਦੇ ਗਿਆਰਾਂ ਵੱਜ ਚੁੱਕੇ ਨੇ ਤੇ ਹੁਣ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.